ਫਿਰੋਜ਼ਪੁਰ ਤੋਂ ਵਿਧਾਇਕ ਰਣਬੀਰ ਸਿੰਘ ਪੁੱਲਰ ਨੇ ਫਿਰੋਜ਼ਪੁਰ ਸ਼ਹਿਰ ਦੀ ਅਨਾਜ ਮੰਡੀ ਵਿਖੇ ਝੋਨੇ ਦੀ ਖਰੀਦ ਸ਼ੁਰੂ ਕਰਵਾਈ ਹੈ ਕਿਸਾਨ ਅਜ ਮੰਡੀ ਵਿੱਚ ਝੋਨਾ ਲੈ ਕੇ ਪਹੁੰਚੇ ਇਸ ਮੌਕੇ ਵਿਧਾਇਕ ਨੇ ਕਿਹਾ ਕਿ ਝੋਨੇ ਦੀ ਖਰੀਦ ਨੂੰ ਲੈ ਕੇ ਮੰਡੀਆਂ ਚ ਪੁਖਤਾ ਪ੍ਰਬੰਧ ਨੇ ਪੁੱਲਰ ਨੇ ਦੱਸਿਆ ਕਿ ਪੰਜਾਬ ਸਰਕਾਰੀ ਖਰੀਦ ਏਜੰਸੀਆਂ ਮੰਡੀ ਵਿੱਚ ਝੋਨਾ ਖਰੀਦ ਰਹੀਆਂ ਨੇ ਉਨ੍ਹਾਂ ਨੇ ਅਧਿਕਾਰੀਆਂ ਨੂੰ ਸਖਤ ਆਦੇਸ਼ ਦਿੱਤੇ ਨੇ ਕਿ ਕਿਸਾਨਾਂ ਤੇ ਆੜਤੀਆਂ ਨੂੰ ਕੋਈ ਪਰੇਸ਼ਾਨੀ ਨਾ ਹੋਵੇ ਫਿਰੋਜ਼ਪੁਰ ਵਿਧਾਨ ਸਭਾ ਹਲਕੇ ਚ 18 ਮੰਡੀਆਂ ਸਥਾਪਿਤ ਕੀਤੀਆਂ ਗਈਆਂ ਨੇ ਤੇ ਉਨ੍ਹਾਂ ਸਾਰਿਆਂ ਦੇ ਵਿਸ਼ਟ ਉਕਵੇਂ ਪ੍ਰਬੰਧ ਕੀਤੇ ਨੇ ਸਰ ਅੱਜ ਕਿਹੜੀ ਮੰਡੀ ਦੇ ਵਿੱਚ ਸ਼ੁਰੂ ਕੀਤੀ ਗਈ ਹੈਗੀ ਹੈ ਔਰ ਕਿੰਨਾ ਮੋਇਸਚਰ ਆਇਆ ਹੈਗਾ ਔਰ ਕੀ ਪ੍ਰਬੰਧ ਕੀਤੇ ਗਏ ਜੀ ਸਰ ਅੱਜ ਫਰੋਜ਼ਪੁਰ ਸ਼ਹਿਰ ਦੀ ਮੰਡੀ ਦੇ ਵਿੱਚ ਖਰੀਦ ਜਿਹੜੀ ਆ ਸ਼ੁਰੂ ਕੀਤੀ ਗਈ ਹੈ ਔਰ ਮੋਇਸਚਰ ਜਿਹੜਾ 15 ਆਇਆ ਔਰ ਸ਼ਹਿਰ ਤੋਂ ਹੀ ਜਿਹੜੇ ਸਾਡੇ ਜ਼ਿੰਮੇਦਾਰ ਸੀਗੇ ਉਹਨਾਂ ਦਾ ਜਿਹੜਾ ਚੋਨਾ ਲਿਆਂਦਾ ਗਿਆ ਔਰ ਤਕਰੀਬਨ ਜੋ ਪਿਛਲੀ ਵਾਰੀ 62500 ਮੈਟ੍ਰਿਕ ਟਨ ਚੋਨਾ ਆਇਆ ਸੀਗਾ ਔਰ ਸਾਨੂੰ ਉਨੇ ਹੀ ਚੋਨਾ ਉਨਦੀ ਉਮੀਦ ਆ ਸੋ ਪੰਜ ਏਜੰਸੀਆਂ ਜਿਹੜੀਆਂ ਉਹ ਇੱਥੇ ਖਰੀਦ ਕਰ ਰਹੀਆਂ ਸੋ ਕਿਸੇ ਕਿਸਮ ਦੀ ਵੀ ਜਿਹੜੀ ਆੜਤੀਆਂ ਨੂੰ ਕਿਸਾਨਾਂ ਨੂੰ ਉਹ ਮੁਸ਼ਕਲ ਨਹੀਂ ਆਉਣ ਦਿੱਤੀ ਜਾਊਗੀ ਸਾਡੇ ਚੇਅਰਮੈਨ ਸਾਹਿਬ ਡੀਐਸਓ ਸਾਹਿਬ ਸਾਡੇ ਡੀਐਮ ਸਾਰੇ ਜਿਹੜੇ ਅਫਸਰ ਆ ਉਹ ਪੂਰੀ ਨਿਗਰਾਨੀ ਰੱਖਣਗੇ ਔਰ ਹਰ ਤਰ੍ਹਾਂ ਦਾ ਜਿਹੜਾ ਉਹ ਖਰੀਦ ਜਿਹੜੀ ਆ ਪਨੋ ਕਾਰਗਰ ਤਰੀਕੇ ਨਾਲ ਵਧੀਆ ਤਰੀਕੇ ਨਾਲ ਜਿਹੜਾ ਸਰਕੀਆਂ ਮੰਡੀਆਂ ਹੈਗੀਆਂ ਜੀ ਤੇ ਸਾਰੇ ਪ੍ਰਬੰਧ ਪੂਰੇ ਕਰ ਲਿੱਤੇ ਗਏ ਨੇ 18 ਮੰਡੀਆਂ ਨੇ ਜੀ ਔਰ ਜਿਹੜੇ ਪ੍ਰਬੰਧ ਆ ਉਹ ਪੂਰੇ ਨੇ ਲੇਕਿਨ ਜਿਹੜਾ ਛੋਨਾ ਜੇ ਆਉਣ ਤੇ 5-7 ਦਿਨ 10 ਦਿਨ ਹੋਰ ਲੱਗ ਜਣੇ ਆ ਸੋ ਇਹ ਕੀਤਾ ਸੋ ਕਿਸੇ ਕਿਸਮ ਦੀ ਕੋਈ ਦਿੱਕਤ ਸਰਦਾਰ ਭਗਵੰਤ ਸਿੰਘ ਮਾਣਤ ਦੀ ਸਰਕਾਰ ਚ ਨਹੀਂ ਆਉਂਦੀ ਸਮੱਸਿਆਵਾਂ ਜਿਹੜੀਆਂ ਮੌਕੇ ਤੇ ਸਾਹਮਣੇ ਆਉਣਗੀਆਂ ਸੀਐਮ ਸਾਹਿਬ ਦੇ ਧਿਆਨ ਚਾ ਸੀਐਮ ਸਾਹਿਬ ਖੁਦ ਮੋਨੀਟਰਿੰਗ ਕਰ ਰਹੇ ਆ ਸੋ ਕਿਸੇ ਵੀ ਕਿਸਾਨ ਨੂੰ ਜਿਹੜੀ ਆ ਉਹ ਕਿਸੇ ਕਿਸਮ ਦੀ ਨਹੀਂ ਮੁਸ਼ਕਲ ਆਉਣ ਦਿੱਤੀ। ਸਰ ਪਿਛਲੇ ਸਾਲ ਜਿਹੜੀ ਕੋ ਲੁੱਟ ਸੁੱਟ ਹੋਈ 2-2 32500 ਰੁਪਏ ਦੇ ਵੱਟਾ ਚੱਲਿਆ। ਕੀ ਐਸਰ ਵੀ ਚੱਲੂਗਾ? ਬਿਲਕੁਲ ਜੀ ਜਿਹੜਾ ਸਰਕਾਰ ਦੇ ਵੱਲੋਂ ਪੂਰੀ ਸ਼ਕਤੀ ਆ ਸਾਰੇ ਅਫਸਰਾਂ ਨੂੰ ਨਿਰਦੇਸ਼ ਦਿੱਤੇ ਗਏ ਆ ਵੀ ਪੂਰੀ ਸ਼ਕਤੀ ਦੇ ਨਾਲ ਜਿਹੜਾ ਉਹ ਖਿਆਲ ਰੱਖਿਆ ਜਾਵੇ। ਕਿਸੇ ਕਿਸਮ ਦੀ ਕੋਈ ਹਰਾ-ਫੇਰੀ ਜਿਹੜੀ ਉਹ ਨਾ ਹੋਵੇ। ਲੋਕ ਸਭਾ ਮੈਂਬਰ ਗੁਰਮੀਤ ਸਿੰਘ ਮੀਥਰ ਨੇ ਕਿਹਾ ਕਿ 10 ਲੱਖ ਤੱਕ ਦੇ ਮੁਫਤ ਇਲਾਜ ਦੀ ਸਹੂਲਤ ਵਾਲਾ ਮੁੱਖ ਮੰਤਰੀ ਸਿਹਤ ਕਾਰਡ ਮਾਨ ਸਰਕਾਰ ਦਾ ਬਿਹਤ ਛਲਾਗਾਯੋਗ ਫੈਸਲਾ ਹੈ ਜਿਸ ਦੇ ਰਜਿਸਟ੍ਰੇਸ਼ਨ ਲਈ ਸਰਕਾਰ ਵੱਲੋਂ ਕੈਂਪਾਂ ਦੀ ਸ਼ੁਰੂਆਤ ਕਰ ਦਿੱਤੀ ਗਈ ਹੈ। ਇਸ ਲੋਕਪੱਖੀ ਫੈਸਲੇ ਲਈ ਸਰਕਾਰ ਦਾ ਧੰਨਵਾਦ ਕਰਦੇ ਹੋਏ ਇਹਨਾਂ ਸਮੂਹ ਪੰਜਾਬ ਵਾਸੀਆਂ ਨੂੰ ਸੱਦਾ ਦਿੱਤਾ ਹੈ ਕਿ ਆਪਣੇ ਨੇੜੇ ਦੇ ਕੈਂਪ 'ਚ ਪਹੁੰਚ ਕੇ ਰਜਿਸਟ੍ਰੇਸ਼ਨ ਜ਼ਰੂਰ ਕਰਾਉਣ ਤੇ ਇਸ ਸਹੂਲਤ ਦੇ ਹੱਕਦਾਰ ਬਣਨ। ਦੇਖੋ ਜੀ ਬਹੁਤ ਛਲਾਗਾਯੋਗ ਫੈਸਲਾ ਜੋ ਪੰਜਾਬ ਸਰਕਾਰ ਨੇ ਮੁੱਖ ਮੰਤਰੀ ਸਾਹਿਬ ਨੇ ਕੀਤਾ। ਕਿ 10 ਲੱਖ ਰੁਪਏ ਤੱਕ ਹਰ ਇੱਕ ਪਰਿਵਾਰ ਨੂੰ ਜਿਹੜਾ ਇਲਾਜ ਹੈ ਉਹ ਮੁਫਤ ਮਿਲਣਾ ਤੁਸੀਂ ਦੇਖੋ ਵੀ ਜਦੋਂ ਬਿਜਲੀ ਵਾਲਾ ਕੀਤਾ ਸੀ ਤਾਂ ਉਦੋਂ ਵੀ ਇਹ ਇੱਕ ਬੜਾ ਵੱਡਾ ਫੈਸਲਾ ਸੀ ਕਿ ਬਿਨਾਂ ਪੱਖਪਾਤ ਤੋਂ ਚਾਹੇ ਕੋਈ ਅਮੀਰ ਹੈ ਗਰੀਬ ਹੈ ਲਾ ਵੱਡਿਆਂ ਸਭ ਨੂੰ ਇਹ ਸਹੂਲਤ ਦਿੱਤੀ ਗਈ ਕਿ ਮੁਫਤ ਜਿਹੜੀ 600 ਯੂਨਟ ਬਿਜਲੀ ਉਹ ਦਿੱਤੀ ਗਈ ਤੇ ਜਿਹਦਾ ਅੱਜ ਪੰਜਾਬ 'ਚ ਹਰ ਇੱਕ ਪਰਿਵਾਰ ਨੂੰ ਫਾਇਦਾ ਹੁੰਦਾ ਹੈਗਾ ਮਤਲਬ ਕਿ ਵੀ 90% ਲੋਕਾਂ ਦੇ ਬਿਜਲੀ ਦੇ ਬਿੱਲ ਜ਼ੀਰੋ ਆਉਂਦੇ ਆ ਤੇ ਆਈ ਮਤਲਬ ਕਿ ਇਹ ਉਸ ਤੋਂ ਵੀ ਮੈਂ ਸਮਝਦਾ ਇੱਕ ਵੱਡਾ ਫੈਸਲਾ ਹੈ ਕਿ ਭਾਵੇਂ ਕੋਈ ਗਰੀਬ ਹੈ ਅਮੀਰ ਹੈ ਜਿਹੜਾ ਪੰਜਾਬ ਦਾ ਰਹਿਣ ਵਾਲਾ ਹੈ ਹਰ ਇੱਕ ਨੂੰ 10 ਲੱਖ ਰੁਪਏ ਤੱਕ ਦਾ ਜਿਹੜਾ ਇਲਾਜ ਹੈ ਉਹ ਮੁਫਤ ਮਿਲੇਗਾ ਅੱਜ ਇਹਦੀ ਰਜਿਸਟ੍ਰੇਸ਼ਨ ਤਰਨਤਾਰ ਜਿਲ੍ਹੇ ਚੋਂ ਸ਼ੁਰੂ ਹੋਈ ਹੈ ਮੈਂ ਪੰਜਾਬ ਦੇ ਲੋਕਾਂ ਨੂੰ ਵਧਾਈ ਦਿੰਦਾ ਤੇ ਮੈਂ ਸਾਰਿਆਂ ਨੂੰ ਕਹੂੰਗਾ ਕਿ ਸਾਰੇ ਜਾ ਕੇ ਆਪਣੇ ਪਰਿਵਾਰ ਲਈ ਆਪਣੇ ਬੱਚਿਆਂ ਲਈ ਬਜ਼ੁਰਗਾਂ ਲਈ ਵੱਡੀ ਤੋਂ ਵੱਡੀ ਗਿਣਤੀ ਚ ਇਹਨੂੰ ਰਜਿਸਟਰ ਕਰਵਾਓ ਕਿਉਂਕਿ ਕਿ ਬਹੁਤ ਵੱਡਾ ਫੈਸਲਾ ਜਿਹੜਾ ਪੰਜਾਬ ਸਰਕਾਰ ਨੇ ਕੀਤਾ ਤੇ ਆਉਣ ਵਾਲੇ ਦਿਨਾਂ ਚ ਇਹ ਸਾਰੇ ਪੰਜਾਬ ਦੇ ਵਿੱਚ ਲਾਗੂ ਹੋਣਾ ਹੈ ਇਹ ਸਰਕਾਰੀ ਹਸਪਤਾਲਾਂ ਚ ਤਾਂ ਸਾਰਾ ਜਮ ਮੁਫਤ ਇਲਾਜ ਹੈ ਹੀ ਹੈ ਪ੍ਰਾਈਵੇਟ ਹਸਪਤਾਲਾਂ ਨੂੰ ਵੀ ਇਹਦੇ ਵਿੱਚ ਇਨਕਲੂਡ ਜਿਹੜਾ ਉਹ ਕੀਤਾ ਜਾ ਰਿਹਾ ਸੋ ਇੱਕ ਬਹੁਤ ਵੱਡਾ ਫੈਸਲਾ ਮੈਂ ਪੰਜਾਬ ਸਰਕਾਰ ਨੂੰ ਵਧਾਈ ਦਿੰਦਾ ਦੇਖੋ ਮੈਂ ਪਬਲਿਕ ਨੂੰ ਤਾਂ ਇਹ ਕਹਿਣਾ ਕਿ ਜੀ ਸਾਰੇ ਜਾ ਕੇ ਰਜਿਸਟਰ ਕਰਵਾਓ ਆਪਣਾ ਆਧਾਰ ਕਾਰਡ ਤੇ ਆਪਣਾ ਵੋਟਰ ਕਾਰਡ ਜਿਹੜਾ ਵੀ ਕੋਈ ਪੰਜਾਬ ਦਾ ਰਹਿਣ ਵਾਲਾ ਹੈ ਕੋਈ ਵੀ ਇਸ ਪਾਲਿਸੀ ਤੋਂ ਜਿਹੜੀ ਸਕੀਮ ਆਈ ਹੈ ਲੋਕਾਂ ਦੇ ਫਾਇਦੇ ਲਈ ਇਹਦੇ ਤੋਂ ਵਾਂਝਾ ਨਾ ਰਹੇ ਇਸ ਕਰਕੇ ਸਾਰੇ ਜ਼ਿਲ੍ਹਿਆਂ ਦੇ ਵਿੱਚ ਇਹ ਕੈਂਪ ਨੇ ਜਿਹੜੇ ਆਉਣ ਵਾਲੇ ਸਮੇਂ 'ਚ ਲੱਗਣੇ ਆ ਤੇ ਕੋਈ ਕੰਮ ਵੀ ਛੋਟੀ ਜਿਹੀ ਜਗ੍ਹਾ ਤੇ ਨਹੀਂ ਅੱਜ ਜਿਵੇਂ ਤਰਨਤਾਰ ਜਿਹੜੀ 128 ਜਗ੍ਹਾ ਤੇ ਕੈਂਪ ਹੈ ਹਰ ਜਗ੍ਹਾ ਤੇ ਪੰਜਾਬ 'ਚ ਵੀ ਤੁਸੀਂ ਪੈਦਲ ਆਪਣੇ ਘਰੋਂ ਜਾ ਕੇ ਰਜਿਸਟਰ ਕਰਵਾ ਸਕੋ ਤੁਹਾਡੇ ਘਰੋਂ ਇੰਨੀ ਨਹੀਂ ਦੂਰੀ ਤੇ ਜਿਹੜੇ ਕੈਂਪ ਨੇ ਪੂਰੇ ਪੰਜਾਬ 'ਚ ਲੱਗਣੇ ਆ ਤੇ ਸਾਰੇ ਪੰਜਾਬ ਵਾਸੀ ਜਾਣ ਰਜਿਸਟਰ ਕਰਵਾਉਣ ਤੇ ਇਸ ਸਕੀਮ ਦਾ ਜਿਹੜਾ ਫਾਇਦਾ ਉਹ ਚੱਕਾ ਤੇ ਮੈਂ ਸਾਰਿਆਂ ਨੂੰ ਕਹੂੰਗਾ ਕਿ ਸਾਰੇ ਜਾ ਕੇ ਆਪਣੇ ਪਰਿਵਾਰ ਲਈ ਆਪਣੇ ਬੱਚਿਆਂ ਲਈ ਬਜ਼ੁਰਗਾਂ ਲਈ ਵੱਡੀ ਤੋਂ ਵੱਡੀ ਗਿਣਤੀ ਚ ਇਹਨੂੰ ਰਜਿਸਟਰ ਕਰਵਾਓ ਕਿਉਂਕਿ ਕਿ ਬਹੁਤ ਵੱਡਾ ਫੈਸਲਾ ਜਿਹੜਾ ਪੰਜਾਬ ਸਰਕਾਰ ਨੇ ਕੀਤਾ ਤੇ ਆਉਣ ਵਾਲੇ ਦਿਨਾਂ ਚ ਇਹ ਸਾਰੇ ਪੰਜਾਬ ਦੇ ਵਿੱਚ ਲਾਗੂ ਹੋਣਾ ਹੈ ਇਹ ਸਰਕਾਰੀ ਹਸਪਤਾਲਾਂ ਚ ਤਾਂ ਸਾਰਾ ਜਮ ਮੁਫਤ ਇਲਾਜ ਹੈ ਹੀ ਹੈ ਪ੍ਰਾਈਵੇਟ ਹਸਪਤਾਲਾਂ ਨੂੰ ਵੀ ਇਹਦੇ ਵਿੱਚ ਇਨਕਲੂਡ ਜਿਹੜਾ ਉਹ ਕੀਤਾ ਜਾ ਰਿਹਾ ਹੈ ਫਿਲਹਾਲ ਮਿਸ਼ਨ ਚਰਦੀ ਕਲਾ ਦੇ ਵਿੱਚ ਐਨਾ ਹੀ ਮੈਨੂੰ ਦਿਓ ਈ ਚਾਂਸ ਧੰਨਵਾਦ